ਦੋਸਤੋ, ਜੇ ਤੁਹਾਡੇ ਕਮਰ 'ਚ ਕਈ ਵਾਰੀ ਮਤਲਬ ਇੱਥੇ ਨਾੜ ਚੜ੍ਹ ਜਾਂਦੀ ਹੈ, ਕਈ ਵਾਰੀ ਐਕਸਰਸਾਈਜ਼ਾਂ ਕਰਦੇ ਹੋਏ ਵੀ ਤੇ ਕਈ ਵਾਰੀ ਘਰੇ ਆਪਾਂ ਹਾਰਡ ਵਰਕ ਜਾਂ ਕੁਝ ਵੀ ਕਰਦੇ ਹੁੰਦੇ ਆ, ਉਹਦੇ ਵਿੱਚ ਵੀ ਆਪਣੀ ਇਹ ਨਾੜ ਚੜ੍ਹ ਜਾਂਦੀ ਹੈ, ਤਾਂ ਉਹਦੇ ਆਸਾਨ ਤਰੀਕਾ ਇਹ ਆ ਵੀ ਜਿਵੇਂ ਇਸ ਤਰ੍ਹਾਂ ਦੋਨੇ ਹੱਥੋਂ ਕਰੋ, ਸਿੰਪਲ ਪੈ ਜਾਓ ਤੇ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰੋ, ਲੱਕ ਚੱਕ ਕੇ, ਠੀਕ ਹੈ। ਇੱਥੋਂ ਇੱਕ ਬੰਦੇ ਨੇ ਇਸ ਤਰ੍ਹਾਂ ਇਸ ਤਰ੍ਹਾਂ ਕਰੀ ਜਾਣਾ। ਇੱਧਰ ਸੱਤ ਵਾਰ, ਸੱਤ ਵਾਰ ਐ ਮਾਰਨਾ ਆਪੋਜੀਟ। ਸੱਤ ਵਾਰ ਹੀ ਐਵੇਂ ਐਵੇਂ ਕਰੀ ਜਾਣਾ। ਇਹ ਤੁਹਾਡਾ ਟੌਪ ਦਾ ਰਿਜ਼ਲਟ ਆਊਗਾ। ਇਹਦੇ ਨਾਲ ਜਿਹੜੀ ਤੁਹਾਡੀ ਨਾੜ ਹੈ ਇੱਥੋਂ, ਉਹ ਬਿਲਕੁਲ ਸਿੱਧੀ ਹੋ ਜਾਊਗੀ ਤੇ ਦਰਦ ਬਿਲਕੁਲ ਗਾਇਬ ਹੋ ਜਾਊਗਾ। ਧੰਨਵਾਦ।